ਲੈ ਵੀ ਹੁਣ ਆਹ ਥਾਂ ਮਿਲ ਗਈ, ਇੱਥੇ ਲਾਤੇ ਮੋਟਰਸਾਈਕਲ। ਇੱਥੇ ਵੀ ਬਹੁਤ ਵਿਊ ਘੈਂਟ ਆ। ਆਹ ਟੈਂਟ ਲੱਗੇ ਆ, ਸਾਨੂੰ 500 ਰੁਪਈਆ ਤੁਸੀਂ ਦੇ ਦਿਓ ਆਂਹਦੇ, ਆਪਦਾ ਲਾ ਲਓ, ਸਾਨੂੰ ਕੋਈ ਡੱਕਾ ਨਹੀਂ। ਇਹਨਾਂ ਦੀ ਥਾਂ 'ਚ ਆਪਾਂ ਲਾਵਾਂਗੇ। ਕੋਲੇ ਆ ਨਦੀ ਜੀ ਆ ਪਿੱਛੇ ਜਾਂਦੀ, ਪਾਣੀ ਪੂਣੀ ਦੇ ਵਿੱਚ ਹੈ ਨਹੀਂ, ਪਰ ਫੇਰ ਵੀ ਠੀਕ ਆ, ਪੱਥਰ ਸੋਹਣਾ ਲੱਗਦਾ ਮਾਹੌਲ।
ਆ ਵੀ ਬਹੁਤ ਸੋਹਣੀ ਆ, ਉਹ ਤੇ ਜਾ।
ਲੈ ਵੀ ਪਾਣੀ ਕੋਈ ਬਾਹਲਾ ਜ਼ਿਆਦਾ ਤਾਂ ਹੈ ਨਹੀਂਗਾ, ਹੈ ਤਾਂ ਥੋੜਾ ਜਿਹਾ ਹੀ ਆ, ਪਰ ਜਿਹੜੀ ਆਵਾਜ਼ ਜੀ ਆਉਂਦੀ ਨਾ, ਬੜੀ ਚੰਗੀ ਜੀ ਲੱਗਦੀ ਹੈ। ਤੇ ਆਹ ਆਪਾਂ ਲਾ ਲਿਆ ਆਪਣਾ ਟੈਂਟ ਇੱਥੇ। ਹੁਣ ਇਹਦੇ ਵਿੱਚ ਆਪਾਂ ਬਸ ਗੱਦੇ, ਹਵਾ ਭਰਦੇ ਆਂ ਗੱਦਿਆਂ 'ਚ, ਗੱਦੇ ਗੁੱਦੇ ਰੱਖਦੇ ਆਂ ਤੇ ਭਾਊ ਬਣਾਉਂਦਾ ਕੁਛ ਖਾਣ ਪੀਣ ਨੂੰ, ਆਂਹਦਾ ਮੈਂ ਚੌਲ ਚੂਲ ਬਣਾਉਣਾ ਹੈ। ਭਾਊ, ਬਣਾ ਕੁਛ ਪਤੰਦਰਾ, ਸਵੇਰ ਦਾ ਤੂੰ ਲਾਰਾ ਹੀ ਲਾਈ ਜਾਂਦਾ, ਖਵਾਇਆ ਤੂੰ ਕੁਛ ਹੈ ਨਹੀਂ ਅਜੇ ਤੱਕ।
ਦੁੱਧ ਲਿਆਉਣਾ ਕਿਤੇ।
ਤੇ ਦੁੱਧ ਲਿਆਉਣਾ, ਹੋਰ ਕੀ ਲਿਆਉਣਾ ਪਊ? ਜਿੰਨਾ ਸਮਾਨ ਤੂੰ ਗਿਣਾਈ ਜਾਂਦਾ, ਰਾਤ ਦੇ 12 ਵਜੇ ਖਵਾਏਂਗਾ ਕੁਛ? ਟਾਈਮ ਨਾਲ ਕੋਈ ਬਣਾਏ ਖਵਾ ਬਈ, ਐ ਨਾ ਕਰ। ਠੀਕ ਹੈ, ਜਲਦੀ ਬਣਾ। ਤੇ ਮੋਟਰਸਾਈਕਲ ਆਪਣੇ ਅੱਜ ਥੋੜੇ ਜਿਹੇ ਦੂਰ ਖੜੇ ਆ ਇੱਥੇ। ਚਲੋ ਕੋਈ ਗੱਲ ਨਹੀਂ, ਫਿਰ ਵੀ ਕੋਈ ਡੱਕਾ ਨਹੀਂ ਨਾ। ਤੇ ਹਵਾ ਭਰ ਲਈ ਆ ਤੇ ਦੂਜੇ ਦੀ ਤਿਆਰੀ ਆ, ਹੁਣ ਇਹਦੀ ਵਾਰੀ ਆ। ਦੂਜੇ ਦੀ ਤਿਆਰੀ ਆ ਤੇ ਲਖਵੀਰ ਦੀ ਵਾਰੀ ਆ। ਹੁਣ ਮੈਂ ਬੈਠੂੰਗਾ ਇਹਦੇ ਥੱਲੇ ਤੇ ਇਹ ਪੰਪ ਮਾਰੂਗਾ ਇਹਦੇ ਨਾਲ। ਆ ਜਾ।
ਬੈਠਣ ਦੀ ਲੋੜ ਹੀ ਨਹੀਂ ਬਸ।
ਵੈਸੇ ਹੀ ਕੱਲਾ ਹੀ ਕਰ ਦੇਂਗਾ ਸਾਰਾ ਕੁਛ? ਨਹੀਂ, ਨਹੀਂ ਕਰਦੇ, ਕੱਲਾ ਹੀ ਕਰ ਦੇ, ਮੈਂ ਬਣਾਉਣਾ ਵੀਡੀਓ ਯਾਰ ਤੇਰੀ। ਚੱਲ ਚੱਲ। ਸ਼ਾਬਾਸ਼। ਹਾਂ, ਆ ਢੱਕਣ ਕੱਸ ਦੇ, ਉਤਲਾ ਢੱਕਣ ਖੋਲ ਦੇ।
ਇਹ ਫਿਰ ਤੂੰ ਕਹੇਂਗਾ ਮੇਰੇ ਹੱਥ ਕੰਬਦੇ ਆ।
ਹੱਥ ਤੇਰੇ ਕੰਬਦੇ ਹੀ ਆ, ਤੇ ਸ਼ੱਕ ਕੋਈ ਹੈ ਨਹੀਂ। ਆ ਵੇਖ ਲੈ, ਇਹ ਆ ਵੇਖ ਲੈ, ਤੇਰੀਆਂ ਉਂਗਲਾਂ ਵੀ ਹਿਲਦੀਆਂ, ਫਿਰ ਤੂੰ ਕਹੇਂਗਾ ਉਂਗਲਾਂ ਨਹੀਂ ਹਿਲਦੀਆਂ, ਹਿੱਲੀ ਜਾਂਦੀਆਂ ਨਾ। ਇਹ ਹਾਂ, ਠੀਕ ਹੈ, ਚਲੋ ਜੀ। ਬਸ 150 ਪੰਪ ਮਾਰ ਦੇ ਗਿਣ ਕੇ, 150 ਨਾਲ ਭਰੀ ਜਾਂਦੀ ਹੈ ਜੇ ਮੈਂ ਗਿਣ ਲਏ ਅੱਗੇ। ਕਿੱਦਾਂ ਦਾ ਮਹਿਸੂਸ ਹੋ ਰਿਹਾ ਏ?
ये हिल नहीं रहा, ये हिल क्यों नहीं रहा?
50 ਪੰਪਾਂ 'ਚ ਤਾਂ ਕੋਈ ਫਰਕ ਹੀ ਨਹੀਂ ਪੈਣਾ, ਇਹਨੂੰ ਦੱਸਿਆ ਤੈਨੂੰ, 150 ਪੰਪ ਮਾਰ ਬਸ ਚੁੱਪ ਕਰਕੇ। ਕੈਂਪਿੰਗ ਕਰਨੀ ਹੈ, ਉਹ ਕਹਿੰਦੇ ਕੈਂਪਿੰਗ ਕਰਨੀ ਹੈ।
ਯੋ ਯੋ ਹਨੀ ਸਿੰਘ।
ਅਜੇ ਤਾਂ ਕੁਛ ਵੀ ਨਹੀਂ ਬਣਿਆ ਇੱਧਰ ਹਨੀ ਸਿੰਘ। ਕਰਦਾ ਸਾਨੂੰ ਕੁਛ ਨਹੀਂ ਖਾਣ ਨੂੰ ਮਿਲਿਆ, ਅਜੇ ਤੈਨੂੰ ਕੀ ਖਵਾਈਏ? ਅਸੀਂ ਤਾਂ ਭਾਊ ਦੇ ਮੂੰਹ ਵੱਲ ਝਾਕੀ ਜਾਂਦੇ ਵੀ ਕੀ ਬਣਾਊਗਾ ਇਹ। ਸਬਰ ਕਰ, ਸਬਰ, ਚੰਗਾ। ਜ਼ਰੂਰ ਤੈਨੂੰ ਤੇਰਾ ਹਿੱਸਾ ਦੇਵਾਂਗੇ। ਹਾਂ। ਲੋ ਵੀ ਕੱਪੜੇ ਕੁਪੜੇ ਚੇਂਜ ਕਰ ਲਏ ਆਪਾਂ। ਆਹ ਆਪਣਾ ਟੈਂਟ ਦੇ ਵਿੱਚ ਆ ਮਾਹੌਲ, ਦੂਜੇ ਪਾਸੇ ਦਿਖਾਉਣਾ, ਆ ਨਹੀਂ ਪਤਾ ਲੱਗਦਾ। ਆਹ ਸਮਾਨ ਲਾ ਲਿਆ ਇੱਧਰਲੀ ਘੁੱਟ ਤੇ। ਆਹ ਦੋ ਗੱਦੇ ਸੀ ਆਪਣੇ ਕੋਲੇ ਹਵਾ ਭਰਨ ਵਾਲੇ, ਹਵਾ ਭਰ ਕੇ ਆਪਾਂ ਲਾ ਲਏ ਆ। ਇੱਧਰ ਇੱਕ ਆਪਣਾ ਇੰਨਾ ਕੁ ਥਾਂ ਬਚਿਆ, ਇੱਧਰ ਹੋਰ ਸਿੰਪਲ ਗੱਦੇ ਹੈਗੇ ਆਪਣੇ ਕੋਲੇ ਬਿਨਾਂ ਹਵਾ ਜੀ ਵਾਲੇ, ਉਹ ਲਾ ਲਾਂਗੇ। ਤੇ ਭਾਊ ਲੈਣ ਗਿਆ ਵਾ ਖਾਣ ਪੀਣ ਦਾ ਸਮਾਨ, ਤੇ ਉਹ ਸਾਹਮਣੇ ਪਿਆ ਆਪਣਾ ਸਿਲੰਡਰ, ਇਹ ਤੇ ਬਣਾਉਨੇ ਆ ਆਪਦੇ ਚੌਲ ਚੂਲ, ਖਾਨੇ ਆ। ਇੱਧਰ ਕੁੱਤੇ ਪਹਿਲਾਂ ਉਡੀਕੀ ਜਾਂਦੇ ਵੀ ਬੰਦੇ ਆ ਗਏ, ਕੁਛ ਖਵਾਉਣਗੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਬੰਦੇ ਤਾਂ ਆਪ ਹੀ ਭੁੱਖੇ ਤੁਰੇ ਫਿਰਦੇ ਆ।
ਉਹ ਸਾਹਮਣੇ ਚੱਲਦੇ ਆ, ਨਾਲੇ ਤਾਂ ਮੂੰਹ ਮਾ ਧੋਣਾ ਮਾੜਾ ਧੋ ਲਾਂਗੇ। ਠੰਡਾ ਜਿਹਾ ਪਾਣੀ ਵਾਹਵਾ, ਚੈੱਕ ਵੀ ਕਰਦੇ ਠੰਡਾ ਹੈ ਕਿੰਨਾ ਕੁ ਹੈ। ਕਿੰਦਾ ਸਿਉਂ ਤਾਂ ਉਹ ਮੈਨੂੰ ਲੱਗਦਾ ਨਹਾਉਣ ਦੀ ਤਿਆਰੀ ਕਰੀ ਜਾਂਦਾ, ਜਿਹੜੇ ਹਿਸਾਬ ਨਾਲ ਤੌਲੀਆ ਤਾਲੀਆ ਚੱਕੀ ਫਿਰਦਾ। ਪਰ ਮੈਨੂੰ ਲੱਗਦਾ ਨਹੀਂ, ਨਹਾਉਂਦਾ ਤਾਂ ਨਹੀਂ। ਪੱਥਰ ਜਿਹੇ ਤਾਂ ਇੰਨੇ ਸੋਹਣੇ ਆ ਨਾ, ਐਂ ਲੱਗਦਾ ਜਿਵੇਂ ਕਿ ਰੰਗ ਕਰਕੇ ਰੱਖੇ ਹੁੰਦੇ ਆ। ਘੈਂਟ ਆ ਕੰਮ ਯਾਰ। ਆਹ ਪੱਥਰ ਜਿਹੇ ਲੱਦ ਲੱਦ ਲਿਜਾਣ ਵਾਲੇ ਆਪਣੇ ਪਿੰਡ ਵੀ ਨਦੀ ਸਿੱਟਣ ਵਾਲੇ ਸੂਏ ਵਿੱਚ। ਠੰਡਾ ਕਿੰਨਾ ਕੁ ਪਾਣੀ ਬਾਈ?
ਬਸ 10 ਸਕਿੰਟ ਮਸਾਂ ਹੀ ਖੜਿਆ ਗਿਆ। ਬਾਅਦ ਚ ਪਤਾ ਨਹੀਂ ਲੱਗਾ ਪੈਰ ਹੈਗੇ।
ਪੈਰ ਰਹਿ ਗਏ, ਪੈਰ ਤਾਂ ਆਪਾਂ ਵਾੜਦੇ ਹੀ ਨਹੀਂ ਪਾਣੀ 'ਚ, ਆਪਾਂ ਕੱਲਾ ਮੂੰਹ ਹੀ ਧੋਣਾਂਗੇ। ਪੱਥਰ ਜਿਹੇ ਤਾਂ ਇੰਨੇ ਸੋਹਣੇ ਆ ਨਾ, ਐਂ ਲੱਗਦਾ ਜਿਵੇਂ ਕਿ ਰੰਗ ਕਰਕੇ ਰੱਖੇ ਹੁੰਦੇ ਆ। ਘੈਂਟ ਆ ਕੰਮ ਯਾਰ। ਆਹ ਪੱਥਰ ਜਿਹੇ ਲੱਦ ਲੱਦ ਲਿਜਾਣ ਵਾਲੇ ਆਪਣੇ ਪਿੰਡ ਵੀ ਨਦੀ ਸਿੱਟਣ ਵਾਲੇ ਸੂਏ ਵਿੱਚ। ਠੰਡਾ ਕਿੰਨਾ ਕੁ ਪਾਣੀ ਬਾਈ?
ਬਸ 10 ਸਕਿੰਟ ਮਸਾਂ ਹੀ ਖੜਿਆ ਗਿਆ। ਬਾਅਦ ਚ ਪਤਾ ਨਹੀਂ ਲੱਗਾ ਪੈਰ ਹੈਗੇ।
ਪੈਰ ਰਹਿ ਗਏ, ਪੈਰ ਤਾਂ ਆਪਾਂ ਵਾੜਦੇ ਹੀ ਨਹੀਂ ਪਾਣੀ 'ਚ, ਆਪਾਂ ਕੱਲਾ ਮੂੰਹ ਹੀ ਧੋਣਾਂਗੇ। ਬਹੁਤ ਠੰਡਾ ਪਾਣੀ ਆ ਬਾਈ। ਪਹਿਲਾਂ ਕਿੰਦਾ ਆਇਆ ਸੀ ਨਹਾਉਣ ਦੀ ਸਕੀਮ ਨਾਲ ਤੌਲੀਆ ਸਾਬਣ ਲੈ ਕੇ, ਜਦੋਂ ਪਾਣੀ ਵੇਖਿਆ ਮੂੰਹ ਮਾ ਧੋ ਕੇ ਹੀ ਮੁੜ ਗਿਆ ਤਾਂ ਨਹੀਂ ਬਸ ਸੈੱਟ ਆ ਤਾਂ ਕੰਮ। ਹਾਂ ਵੀ ਭਾਊ, ਕੀ ਸ਼ੁਰੂ ਕਰਤਾ? ਸ਼ਿਮਲਾ ਮਿਰਚ, ਗੰਢਾ ਤੇ ਬਟਰ ਤੇ ਭਾਊ ਕੀ ਬਣਾਉਣ ਲੱਗਾ, ਕੀ ਹੈ?
ਮੈਗੀ।
ਮੈਗੀ? ਹਾਂ ਬਈ, ਸਾਡੇ ਸ਼ੈਫ ਮਾਝੇ ਵਾਲਾ ਭਾਊ। ਲਓ ਵੀ, ਇਹਦੀ ਮੈਗੀ ਤਿਆਰ ਆ ਮੁੰਡੇ ਦੀ।
ਕਾਹਦੇ ਚ ਪਾਏਗਾ?
ਹਿਸਾਬ ਨਾਲ ਹੀ ਪਾ ਦੇ ਭਾਊ, ਹਿਸਾਬ ਨਾਲ ਯਾਰ, ਫਿਰ ਮੁੜ ਕੇ ਘਟ ਨਾ ਜਾਵੇ। ਤੇ ਇੱਧਰ ਵੀ ਦਿਹਾੜੀਆਂ ਨੇ ਆਪਦੇ ਭਾਂਡੇ ਕੱਢ ਲਏ ਆ ਇੱਧਰ। ਲਿਆ ਵੀ ਭਾਂਡੇ ਲਿਆਏ ਘਰੋਂ?
ਆ ਲੈ ਆਏ ਜੀ, ਲੈ ਆਏ ਆ।
ਆਈ ਤੁਹਾਨੂੰ ਭਾਂਡੇ ਨਹੀਂ ਦੇਣੇ, ਜੂਠੇ ਕਰ ਦੇਣੇ। ਐ ਠੀਕ ਹੈ, ਕੌਲੀ, ਪਲੇਟ, ਗਲਾਸ, ਚਮਚਾ। ਠੀਕ ਹੈ। ਲਖਵੀਰ ਨੂੰ ਬਾਅਦ ਜੂਠੇ ਹੱਥ ਲਾਊਗਾ ਮੈਗੀ ਨੂੰ ਐਵੇਂ। ਲੈ ਵੀ ਬੜੇ ਟਾਈਮ ਬਾਅਦ ਮਹਿਫਲਾਂ ਲੱਗੀਆਂ। ਟੈਂਟ ਵਾਲਾ ਬੜੇ ਟਾਈਮ ਦਾ ਸੁਪਨਾ ਸੀ, ਸੈੱਟ ਹੀ ਨਹੀਂ ਹੁੰਦਾ ਸੀ ਕੰਮ, ਅੱਜ ਜਾ ਸੈੱਟ ਆਇਆ। ਚੱਲ।
ਆ ਥੱਲੇ ਵਾਲੇ ਟੱਕ।
ਚਾਹ ਤਾਂ ਬਣ ਗਈ, ਹੁਣ ਵੱਡੀ ਸਮੱਸਿਆ ਵੀ ਚਾਹ ਪਾਉਣੀ ਹੈ ਨਹੀਂ। ਸਾਰੇ ਜਣੇ ਕਾਹਲੀ ਕਰੀ ਜਾਂਦੇ, ਮੈਨੂੰ ਪਾ ਦੇ ਕੋਈ, ਜਿਹਨੂੰ ਥੱਲੇ ਰਹਿ ਗਈ ਉਹਨੂੰ ਚਾਹ ਪੱਤੀ ਆਉਣੀ ਆ।
ਉਹ ਮੈਨੂੰ ਮੈਨੂੰ ਪਾਉਣੀ ਓਨੀ ਕਿ ਉਹ ਵੀ ਗਾਰ ਤਾਂ ਬੜੀ ਦੇਣੀ ਦੱਸ।
ਨਹੀਂ, ਨਹੀਂ ਪੈਂਦੀ ਗਾਰ।
ਇਹਦਾ ਫਾਇਦਾ ਕੀ ਇੱਥੇ?
ਕ੍ਰੋਧਿਤ ਹੋ ਗਿਆ ਬੰਦਾ, ਕਹਿੰਦੇ ਬਾਹਲਾ ਹੀ। ਪਾ ਭਾਊ ਨੂੰ ਪੱਤੀ ਜਿਹੀ ਪਾ ਘੋਲ ਕੇ ਇਹਨੂੰ ਯਾਰ।
ਫਾਇਦਾ ਲੈ ਤੂੰ ਹੁਣ।
ਹਾਂ।
ਲੈਣਾ ਪਾਉਣੀ ਤੇ ਪਾਉਣ ਲਈ ਆਪਾਂ।
ਸਹੀ ਆ।
ਸਹੀ ਆ।
ਬਸ ਬਸ ਭਾਊ, ਆ ਚੱਲੀ।
ਫਿਕਰ ਦੀ ਗੱਲ ਹੁੰਦੀ ਆ, ਜਿਨ੍ਹਾਂ ਨੂੰ ਫਿਕਰ ਆ ਉਹਨੇ ਗੰਢੇ ਚੁੱਕ ਲਏ ਤੇ ਚੀਰਨ ਲੱਗ ਪਿਆ। ਐ ਭਾਊ, ਅੱਖਾਂ 'ਚ ਆਉਂਦਾ ਨਹੀਂ ਪਾਣੀ ਆ ਕਿ ਗੰਢੇ ਕੌੜੇ ਨਹੀਂ ਹੁੰਦੇ?
ਕੌੜੇ ਹੁੰਦੇ ਆ, ਪਰ ਇਹ ਹਿਮਾਚਲੀ ਆ।
ਹਿਮਾਚਲੀ ਗੰਢੇ ਆ।
ਹਿਮਾਚਲੀ ਗੰਢੇ ਆ।
ਠੀਕ ਆ। ਐਂ ਕਰਦੇ ਆ ਖੇਤੀ ਇੱਥੇ, ਟਰੈਕਟਰ ਟਰੂਕਟਰ ਤਾਂ ਹੈ ਨਹੀਂ ਗੇ। ਆਹ ਨਿੱਕਾ ਰੂਟਾਵੇਟਰ ਆ, ਵਿੱਚ ਪੱਥਰ ਪੁੱਥਰ ਵੀ ਆਈ ਜਾਂਦੇ ਆ।
ये लोग है ना, इसको दबाओ।
ਠੀਕ ਆ, ਆ ਜਾ, ਬਹੁਤ ਆ। ਠੀਕ ਆ, ਆ ਜਾ, ਆ ਜਾ, ਅੱਗੇ ਨਾ ਚਲਾ ਜਾਏ।
ਛੋੜ ਦੋ, ਛੋੜ ਦੋ।
ਹਾਂ, ਠੀਕ ਆ। ਹਾਂ, ਸ਼ਾਮ ਦਾ ਟਾਈਮ ਜਿਹਾ ਸਾਰਾ, ਹੁਣ ਧਿਆਨ ਜੇ ਨਾਲ ਵੇਖਿਆ ਤਾਂ ਘਰ ਘੁਰ ਜੇ। ਸੋਹਣਾ ਯਾਰ ਮਾਹੌਲ, ਬਹੁਤ ਸੋਹਣਾ, ਬੜਾ ਸ਼ਾਂਤੀ ਜਿਹਾ ਹੈ। ਆ ਸਕਦੇ ਆ ਫੈਮਿਲੀ ਨਾਲ ਆਉਣ ਵਾਸਤੇ, ਵਧੀਆ ਮਾਹੌਲ ਹੈ ਇੱਥੇ।
ਐਕਸਪੈਰੀਮੈਂਟ ਕਰਨਾ।
ਇੱਧਰ ਭੁਰਜੀ ਬਣਾਉਣੀ ਐ ਤੇ ਆਂਡੇ ਤੋੜਨ ਦੇ ਤਰੀਕੇ ਵਾ ਲੱਭ ਰਹੇ ਨਵਾਂ ਨਵਾਂ ਵੀ ਕਿਵੇਂ ਕੱਲਾ ਆਂਡਾ ਹੀ ਆਵੇ, ਉਹ ਛਿਲਕਾ ਜਿਹਾ ਵਿੱਚ ਨਾ ਜਾਵੇ। ਇਹ ਲੈ ਬਈ। ਲੈ ਵੀਰੇ, ਤੂੰ ਵਿੱਚ ਵੀ ਆ ਜਾ।
ਆ ਵੀਡੀਓ ਮੈਨੂੰ ਦੇ ਦੇਈਂ।
ਉਹ ਭਾਵੇਂ ਬੋਲੀ ਜਾਂਦਾ ਹੁਣ, ਫਿਰ ਕੀ ਕਰੇਗਾ? ਚੱਲ ਵੀ ਚੱਲ, ਚੱਲ। ਇਹ ਲਖਵੀਰ, ਹੁਣ ਆਂਡੇ ਗਾਂਹ ਨੂੰ ਤੂੰ ਹੀ ਤੋੜਨੇ, ਬਸ ਤੇਰੀ ਪੱਕੀ ਡਿਊਟੀ ਲਾਤੀ ਯਾਰ, ਤੂੰ ਪਾਸ ਹੋ ਗਿਆ ਕੰਮ 'ਚ, ਠੀਕ ਆ? ਹਾਂ, ਇੱਧਰ ਭਾਊ ਲਾਈ ਉਹਨੇ ਤੜਕੇ ਤੁੜਕੇ ਇੱਧਰ। ਬੜਾ ਸ਼ੌਕ ਆ ਭਾਊ ਨੂੰ ਤੜਕਿਆ ਤੁੜਕਿਆ, ਹੈਂ?
ਆਂਡੇ ਤੋੜਨ।
ਆ ਤੂੰ ਬਣਾ ਲੈ ਚੈਨਲ, ਜਿਹੜੇ ਸਾਨੂੰ ਡਾਲਰ ਆਉਂਦੇ ਤੂੰ ਲੈ ਲਈਂ ਹੁਣ।
ਮੈਂ ਨਾ ਪਿੱਛੇ ਰਹਿ ਜਾਂ ਕਿਤੇ।
ਜਦੋਂ ਹੀ ਭਾਊ ਨੇ ਭੁਰਜੀ ਬਣਾ ਤੀ, ਆਂਹਦੇ ਭਾਊ ਬੰਦਾ ਹੀ ਬਹੁਤ ਵਧੀਆ।
ਮੈਂ ਇੱਥੇ ਆਇਆ ਲੱਗਦਾ ਬਾਈ, ਮੈਂ 300 ਕਿਲੋਮੀਟਰ ਤੋਂ ਇੱਥੇ ਆਇਆ ਤਲਵੰਡੀ ਰਹਿਣ।
ਭੁਰਜੀ ਬਣਾਉਣ ਵਾਸਤੇ।
ਭੁਰਜੀ ਬਣਾਉਣ ਵਾਸਤੇ।
ਦੇਖਣ ਨੂੰ ਮੂੰਗ ਦੀ ਦਾਲ ਜਿਹੀ ਨਹੀਂ ਬਣ ਗਈ।
ਤੇ ਆਪਾਂ ਸਟੇਟਸ ਪਾ ਦਈਏ ਵੀ ਕਿਸੇ ਨੇ ਘੁੰਮਣ ਜਾਣਾ ਹੋਵੇ ਤੇ ਭਾਊ ਨੂੰ ਨਾਲ ਲੈ ਜਾਇਆ ਕਰੋ ਬਾਈ। ਬਣਾਇਆ ਕਰਦਾ, ਇਹ ਸ਼ੌਕ ਆ।
ਬਹੁਤ ਜਗ੍ਹਾ।
ਇੱਧਰ ਵੇਖੋ ਵੀਰਿਓ, ਮਾਹੌਲ ਪੂਰਾ ਬਣਿਆ ਪਿਆ। ਤੇ ਇੱਧਰ ਮੱਛੀ ਨੂੰ ਲਾ ਰਹੇ ਆਪਾਂ ਤੜਕਾ। ਇਹ ਚ ਬਣਾਵਾਂਗੇ ਮੱਛੀ। ਇੱਧਰ ਬੈਠੇ ਆ, ਭੁਰਜੀ ਖਾ ਰਹੇ ਆ ਇਹ। ਆਹ ਆਪਣਾ ਸਮਾਨ ਪਿਆ। ਆਹ ਟੈਂਟ ਲੱਗਾ, ਬਹੁਤ ਸੋਹਣਾ ਟੈਂਟ ਲੱਗਾ।
ਕਰੀ ਕਰੀ ਖਾ ਲਈ।
ਭਾਊ, ਆਏ ਹਾ ਹਾ। ਹੁਣ ਕੀ ਬਣੂਗਾ, ਚੌਲ?
ਮੱਛੀ।
ਮੱਛੀ, ਲੈ, ਮੱਛੀ ਬਣੂਗੀ। ਭੁਰਜੀ ਭਾਊ ਨੇ ਬਣਾਤੀ, ਇਹ ਅਸੀਂ ਖਾ ਲਈ। ਹੁਣ ਭਾਊ ਦੇ ਮੂੰਹ ਚੱਕ ਕੇ ਇਹਨੇ ਬਣਾ ਕੇ ਖਾਈਏ। ਆ ਵੇਖ ਇੱਧਰ ਭੁੱਖੀਆਂ ਰੂਹਾਂ ਝਾਕ ਰਹੀਆਂ ਭਾਊ ਦੇ ਮੂੰਹ ਵੱਲ। ਲੈ ਵੀ, ਹੁਣ ਉਹ ਜਿਹੜਾ ਜਵਾਕ ਮੈਥੋਂ ਸਿੱਖਦਾ ਸੀ ਕੰਮ, ਹੁਣ ਉਧਰ ਪਾਸੇ ਘੱਲਤਾ ਮੈਂ। ਹੁਣ ਜਿਹੜਾ ਸੀਨੀਅਰ ਸ਼ੈਫ ਆ ਖੁਦ ਆਇਆ ਹੁਣ।
ਹੁਣ ਲੱਗੂ ਥੱਲੇ।
ਹੁਣ ਸਾੜ ਸਾੜ ਸਿੱਟੂ ਥੱਲੇ। ਇਹ ਆ ਕਾਰਨ ਇਹ ਆ ਵੀ ਆਂਹਦੇ ਵੀ ਇਹ ਮਾਲ ਥੋੜ੍ਹਾ ਹੈ, ਮੈਂ ਕਿਹਾ ਮੈਨੂੰ ਫੜਾਓ। ਜਦੋਂ ਮੈਂ ਸਾੜ ਸਾੜ ਕੇ ਪਾਇਆ ਭਾਂਡੇ 'ਚ ਤੇ ਕਿਸੇ ਨੇ ਖਾਣਾ ਹੀ ਨਹੀਂ, ਇਹ ਮੁੱਕਣਾ ਹੀ ਨਹੀਂ ਮੁੜ ਕੇ। ਇਹ ਤਕਨੀਕ ਹੈ।
ਆ ਨਾਲ ਹੀ ਨਾ ਪਿੱਛੇ ਨਹਿਰ ਲੰਘਦੀ ਆ। ਪਹਿਲਾਂ ਤਾਂ ਭਾਊ ਨੇ ਉੱਥੋਂ ਮੱਛੀ ਫੜੀ, ਫੇਰ ਇਹਨੇ ਸਾਰੇ ਕਰ ਕਰਾ ਕੇ ਆ ਬਣਾ ਕੇ ਰੱਖਤੀ ਆ। ਇੱਧਰ ਚੌਲ ਆ ਭਾਊ ਦੇ, ਆਹ ਬੰਦਾ ਚੈੱਕ ਕਰਦਾ ਹੈ ਤੇ ਆਹ ਚੌਥੀ ਕੌਲੀ ਅਜੇ ਚੈੱਕ ਹੀ ਕਰੀ ਜਾਂਦਾ ਹੈ। ਬਾਈ, ਕਦੋਂ ਚੈੱਕ ਹੋਊਗੀ, ਦੱਸ ਦੇ।
ਕਦੀ ਕਹਿੰਦਾ ਲੂਣ ਘੱਟ ਹੈ, ਕਦੀ ਕਹਿੰਦਾ ਕੁਝ ਘੱਟ ਹੈ, ਕਦੀ ਕਹਿੰਦਾ ਹਜੇ ਕੱਚੀ ਹੈ।
ਦੋ ਵਾਰੀ ਮੈਂ
ਮੈਂ ਤਾਂ ਤਿੰਨ ਕੌਲੀਆਂ ਖਾ ਗਿਆ।
ਅੱਛਾ, ਹੁਣ ਕਮੀ ਕੋਈ ਦੱਸ ਦੇ ਹੈਗੀ ਤੇ ਇੱਕੋ ਵਾਰੀ। ਹੁਣ ਇਹ ਤੋਂ ਬਾਅਦ ਚੈੱਕ ਕਰਨ ਨੂੰ ਨਹੀਂ ਮਿਲਣੀ, ਸਿੱਧੀ ਖਾਣ ਨੂੰ ਮਿਲੂਗੀ, ਠੀਕ ਹੈ?
ਉਹ ਬੋਤਲ ਪਾਸੇ ਕਰੀਂ ਬਈ। ਇੱਧਰ ਆਪਾਂ ਬੜੇ ਵੱਡੇ ਪਤੀਲੇ ਚੌਲ ਧਰੇ ਆ ਤੇ ਇੱਧਰ ਮੱਛੀ ਰੈਡੀ ਆ ਆਪਣੀ। ਇੱਧਰ ਚੈਕਿੰਗ ਚੱਲਣ ਡਈ ਆ ਕਿ ਮੱਛੀ ਕਿਹੋ ਜਿਹੀ ਬਣੀ ਆ। ਦੱਸੋ ਸੋਨੇ, ਕਿਹੋ ਜਿਹੀ ਬਣੀ ਏ? ਕਹਿੰਦੇ
ਘੰਟਾ ਹੋ ਗਿਆ ਮੱਛੀ ਬਣੀ ਨੂੰ ਤੇ 55 ਮਿੰਟ ਹੋ ਗਏ ਉਹਨੂੰ ਚੈੱਕ ਕਰੀ ਜਾਂਦੇ ਨੂੰ।
ਖਾ ਗਿਆ। ਇਹ ਦੂਜਾ ਤੀਜਾ ਪੀਸ ਤਾਂ ਹੈਗਾ ਉਹਦਾ।
ਦੂਜਾ ਤੀਜਾ ਪੀਸ ਹੈਗਾ ਨਾ।
ਦੂਜੀ ਤੀਜੀ ਬਾਟੀ ਭਰੀ ਕੇ ਖਾਧੀ ਇਹਨੇ।
ਪਹਿਲਾਂ ਤਾਂ ਨਿਬੇੜ ਗਿਆ, ਤੂੰ ਚ ਹੱਡੀ ਨਹੀਂ।
ਪਹਿਲਾਂ ਕਹਿੰਦਾ
ਜਦੋਂ ਚੌਲ ਪਾਏ ਨੇ, ਉਹ ਰੱਜ ਜਾਣਾ।
ਪਹਿਲੇ ਤੇ ਇੱਕ ਬਾਈਟ ਲਈ ਸੀ, ਬਾਕੀ ਸਾਰਾ ਇਹਨੇ ਖਾਧਾ ਭਾਊ।
ਇੱਧਰ ਲੈਂਡ, ਇੱਧਰ ਮਾਹੌਲ ਵੇਖੋ।
ਥੋੜਾ ਕਾ।
ਲੈ ਬਈ, ਰੋਟੀ ਪਾਣੀ ਖਾ ਖੂ ਕੇ ਮੁੰਡੇ ਵੜ ਗਏ ਟੈਂਟ ਦੇ ਵਿੱਚ।
15-20 ਮਿੰਟ ਲੱਗੇ।
ਆ ਬੈਠੇ ਆ, ਦੁੱਧ ਪੀ ਰਹੇ ਹਜੇ ਥੋੜਾ ਥੋੜਾ ਹਲਕਾ, ਪਰ ਠੰਡ ਬਹੁਤ ਆ।
ਆ ਤੰਬੂ ਲਾਉਣ ਲਈ।
ਆਹ ਸਲੀਪਿੰਗ ਬੈਗ ਜਿਹਦੇ ਵਿੱਚ ਵੜੇ ਤਾਂ ਬੈਠੇ ਆ, ਪਰ ਹਜੇ ਤਾਂ ਠਰੀ ਜਾਂਦੇ।
15-20 ਮਿੰਟ।
ਕੇਰਾਂ ਗਾਂਹ ਵੇਖੋ, ਸ਼ਾਇਦ ਨਿੱਘਾ ਜਿਹਾ ਹੋ ਜੇ।
ਦੋ ਦੋ ਲੈਂਦੇ ਨਾ।
ਤੇ ਲਓ ਬਈ।
ਯਾਰ ਸਹੀ ਹੈ ਯਾਰ।
ਅੱਜ ਦਾ ਆਪਣਾ ਦਿਨ ਪੂਰਾ ਵਧੀਆ ਰਿਹਾ, ਰਾਹ 'ਚ ਕੋਈ ਸਮੱਸਿਆ ਨਹੀਂ ਆਈ, ਖਾਣ ਪੀਣ ਦਾ ਬਹੁਤ ਸੋਹਣਾ ਸੀਗਾ। ਤੇ ਹੁਣ ਆਪਾਂ ਸੌਂਦੇ ਆ, ਸਵੇਰ ਦਾ ਫਿਰ ਪ੍ਰੋਗਰਾਮ ਆਪਾਂ ਸਵੇਰੇ ਵੇਖਦੇ ਆਂ ਵੀ ਕੱਲ੍ਹ ਨੂੰ ਰਹਿਣਾ ਕਿ ਜਾਣਾ, ਇਹ ਜੀ ਕੁਝ ਪਤਾ ਨਹੀਂਗਾ, ਇਹ ਕੱਲ੍ਹ ਨੂੰ ਪਤਾ ਲੱਗੂਗਾ। ਜਿੰਨੇ ਕੁ ਵੀਰ ਕੋਈ ਵੇਖ ਲੈਂਦਾ ਯਾਰ, ਮਾੜਾ ਜਿਹਾ ਸਬਸਕ੍ਰਾਈਬ ਜਿਹਾ ਕਰ ਲਿਆ ਕਰੋ, ਸਾਡਾ ਵੀ ਆਉਣ ਜਾਣ ਜਿਹਾ ਬਣਿਆ ਰਹੂਗਾ ਨਾ, ਘਰੋਂ ਬਹਾਨਾ ਜਿਹਾ ਬਣਿਆ ਰਹਿੰਦਾ। ਠੀਕ ਹੈ, ਚੰਗਾ।
ਇੱਕ ਨਾ ਉਹ ਜਿਵੇਂ।